I R ਉਹਦੇ ਪਾਸਟਰ ਬਜਿੰਦਰ ਦੇ ਖਿਲਾਫ ਜਿਹੜਾ ਕਿ।
ਸਹਿਯੋਗੀ ਰੋਹਿਤ ਬੰਸਲ ਵੀ ਸਾਡੇ ਨਾਲ ਇਸੇ ਖਬਰ ਤੇ ਲਾਈਵ ਬਣੇ ਨੇ। ਰੋਹਿਤ, ਕੀ ਕੁਝ ਖਾਸ ਅਪਡੇਟ ਹੈ?
ਦੇਖੋ, ਜਿਸ ਤਰੀਕੇ ਦੇ ਨਾਲ ਬੇਹੱਦ ਗੰਭੀਰ ਮਾਮਲਾ ਸੀ, ਕਿਉਂਕਿ ਸਿੱਧੇ ਤੌਰ ਦੇ ਉੱਪਰ ਲੋਕਾਂ ਦੀਆਂ ਆਸਥਾਵਾਂ ਦੇ ਨਾਲ ਜੁੜਿਆ ਹੋਇਆ ਕੇਸ ਹੈਗਾ। ਜਿਸ ਤਰੀਕੇ ਦੇ ਨਾਲ ਪਾਸਟਰ ਬਲਜਿੰਦਰ ਦਾ ਅਸੀਂ ਜ਼ਿਕਰ ਕਰਦੇ ਹਾਂਗੇ, ਉਹਨਾਂ ਨੇ ਈਸਾਈ ਧਰਮ ਦੇ ਪ੍ਰਚਾਰ ਦੇ ਲਈ ਕੰਮ ਕੀਤਾ, ਬਹੁਤ ਸਾਰੇ ਲੋਕ ਉਹਨਾਂ ਨਾਲ ਜੁੜੇ ਹੋਏ ਸੀ, ਪਰ ਜਿਸ ਤਰੀਕੇ ਦੇ ਇਲਜ਼ਾਮ ਉਹਨਾਂ ਦੇ ਉੱਪਰ ਲੱਗਦੇ ਨੇ ਔਰ ਉਸ ਤੋਂ ਬਾਅਦ ਉਹ ਇਲਜ਼ਾਮ ਵੀ ਹੁੰਦੇ ਨੇ, ਔਰ ਖਾਸ ਤੌਰ ਦੇ ਉੱਪਰ ਜਿਸ ਤਰੀਕੇ ਦੀ ਕਾਰਵਾਈ ਇਸ ਪੂਰੇ ਕੇਸ ਦੇ ਵਿੱਚ ਨਜ਼ਰ ਆਈ ਕਿ ਪਹਿਲਾਂ ਮੋਹਾਲੀ ਕੋਰਟ ਦੇ ਵੱਲੋਂ ਉਹਨਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਜਾਂਦਾ ਔਰ ਦੋਸ਼ੀ ਕਰਾਰ ਦੇਣ ਤੋਂ ਬਾਅਦ ਪਟਿਆਲਾ ਦੀ ਜੇਲ੍ਹ ਦੇ ਅੰਦਰ ਭੇਜ ਦਿੱਤਾ ਗਿਆ ਸੀ, ਔਰ ਪਾਸਟਰ ਬਲਜਿੰਦਰ ਨੂੰ ਉਮਰ ਕੈਦ ਦੀ ਸਜ਼ਾ ਜੋ ਸੁਣਾ ਦਿੱਤੀ ਗਈ ਹੈ, ਤਾਂ ਕਹੀਏ ਕਿ ਜਿੰਨੀ ਉਮਰ ਉਹਨਾਂ ਦੀ ਬਾਕੀ ਆ ਓਨੀ ਉਮਰ ਉਹ ਜੇਲ੍ਹ ਦੇ ਅੰਦਰ ਗੁਜ਼ਾਰਨਗੇ। ਤਾਂ ਇੱਕ ਵੱਡੀ ਸਜ਼ਾ ਜਿਹੜੀ ਉਹ ਪਾਸਟਰ ਬਲਜਿੰਦਰ ਦੇ ਲਈ ਕਹਿ ਸਕਦੇ ਆ। ਔਰ ਜੋ ਲੋਕ ਧਰਮ ਦੀ ਆੜ ਦੇ ਵਿੱਚ, ਜੋ ਲੋਕ ਲੋਕਾਂ ਦੀਆਂ ਭਾਵਨਾਵਾਂ ਦੀ ਆੜ ਦੇ ਵਿੱਚ ਲੋਕਾਂ ਦੇ ਨਾਲ ਘਿਨਾਉਣੀਆਂ ਹਰਕਤਾਂ ਕਰਦੇ ਨੇ, ਮਹਿਲਾਵਾਂ ਦੇ ਨਾਲ ਗਲਤ ਹਰਕਤਾਂ ਕਰਦੇ ਨੇ, ਉਹਨਾਂ ਦੇ ਲਈ ਇੱਕ ਸਬਕ ਹੈਗਾ ਕਿ ਜੇਕਰ ਤੁਸੀਂ ਅਜਿਹਾ ਕਰੋਗੇ ਤਾਂ ਕਾਨੂੰਨ ਨਹੀਂ ਪਾਉਂਗੇ। ਤੁਸੀਂ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਰੱਬ ਬਣ ਸਕਦੇ ਹੋ, ਤੁਸੀਂ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਵੱਡੇ ਬੰਦੇ ਬਣ ਸਕਦੇ ਹੋ, ਤੁਸੀਂ ਲੋਕਾਂ ਨੂੰ ਧੋਖੇ ਦੇ ਵਿੱਚ ਰੱਖ ਸਕਦੇ ਹੋ, ਪਰ ਕਾਨੂੰਨ ਨੂੰ ਤੁਸੀਂ ਧੋਖੇ ਦੇ ਵਿੱਚ ਨਹੀਂ ਰੱਖ ਪਾਓਗੇ। ਜਿਹੜੇ ਇਲਜ਼ਾਮ ਉਹਨਾਂ ਦੇ ਉੱਪਰ ਲੱਗੇ, ਦੋ ਹਜ਼ਾਰ ਅਠਾਰਾਂ ਦਾ ਉਹ ਕੇਸ ਸੀਗਾ, ਉਹ ਇਲਜ਼ਾਮ ਸਾਬਿਤ ਵੀ ਹੋਏ ਔਰ ਉਹ ਇਲਜ਼ਾਮਾਂ ਦੇ ਤਹਿਤ ਸਜ਼ਾ ਦਾ ਐਲਾਨ ਵੀ ਪਾਸਟਰ ਬਲਜਿੰਦਰ ਨੂੰ ਜਿਹੜਾ ਕਰ ਦਿੱਤਾ ਗਿਆ ਹੈਗਾ। ਤਾਂ ਔਰ ਖਾਸ ਤਰੀਕੇ ਦੇ ਨਾਲ ਪਟਿਆਲਾ ਦੀ ਜੇਲ੍ਹ ਦੇ ਅੰਦਰੋਂ ਜਿਹੜਾ ਉਹਨਾਂ ਨੂੰ ਇੱਥੇ ਲਿਆਂਦਾ ਗਿਆ ਸੀਗਾ, ਕੋਰਟ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਗਿਆ। ਉਸ ਤੋਂ ਬਾਅਦ ਜਿਹੜੇ ਇਹ ਇਲਜ਼ਾਮ ਉਹਨਾਂ ਤੇ ਸਾਬਿਤ ਹੋਏ ਔਰ ਉਹਨਾਂ ਤੋਂ ਜਿਹੜੇ ਕਹੀਏ ਕਿ ਖਾਸ ਤਰੀਕੇ ਦੇ ਨਾਲ, ਕਿਉਂਕਿ ਬਹੁਤ ਸਾਰੇ ਜਿਸ ਤਰੀਕੇ ਦੇ ਚਮਤਕਾਰਾਂ ਦਾ ਅਸੀਂ ਜ਼ਿਕਰ ਕਰਦੇ ਹਾਂ ਕਿ ਕੋਈ ਬੋਲ ਨਹੀਂ ਸਕਦਾ, ਮੈਂ ਜਾਦੂ ਕੀਤਾ ਬੋਲਣਾ ਸ਼ੁਰੂ ਕਰ ਦਿੱਤਾ, ਇਹ ਚੱਲ ਨਹੀਂ ਸਕਦਾ ਸੀ, ਜਾਦੂ ਕੀਤਾ ਚੱਲਣਾ ਸ਼ੁਰੂ ਕਰ ਦਿੱਤਾ, ਤਾਂ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖੇਡਾਂ ਦੀ ਇੱਕ ਕਹਿ ਲਈਏ ਕਿ ਕੋਝੀ ਚਾਲ ਇਸ ਨੂੰ ਕਹਿ ਸਕਦੇ ਹਾਂ। ਆਮ ਲੋਕਾਂ ਨੂੰ ਬਰਗਲਾਇਆ ਜਾਂਦਾ, ਆਮ ਲੋਕਾਂ ਨੂੰ ਆਪਣੇ ਪਿੱਛੇ ਲਗਾਇਆ ਜਾਂਦਾ, ਲਾਲਚ ਦਿੱਤਾ ਜਾਂਦਾ ਔਰ ਉਸ ਤੋਂ ਬਾਅਦ ਉਹਨਾਂ ਨੂੰ ਧਰਮ ਪਰਿਵਰਤਨ ਵਰਗਾ ਲਾਲਚ ਦਿੱਤਾ ਜਾਂਦਾ। ਬਹੁਤ ਸਾਰੇ ਗਰੀਬ ਲੋਕਾਂ ਨੂੰ ਇਹ ਚੀਜ਼ਾਂ ਕੀਤੀਆਂ ਗਈਆਂ। ਜਿਸ ਤਰੀਕੇ ਦਾ ਪਾਸਟਰ ਬਲਜਿੰਦਰ ਦਾ ਜ਼ਿਕਰ ਕਰੀਏ, ਬੈਕਗ੍ਰਾਉਂਡ ਦੀ ਜ਼ਿਕਰ ਕਰਦੇ ਹਾਂ ਤਾਂ ਇੱਕ ਜਾਟ ਫੈਮਿਲੀ ਦੇ ਨਾਲ ਸੰਬੰਧਿਤ ਨੇ, ਪਰ ਉਸ ਤੋਂ ਬਾਅਦ ਕਿਸ ਦੇ ਵਿੱਚ ਮੁਲਾਕਾਤ ਹੁੰਦੀ ਹੈ ਔਰ ਉਸ ਤੋਂ ਬਾਅਦ ਈਸਾਈ ਧਰਮ ਨੂੰ ਅਪਣਾ ਲੈਂਦੇ ਨੇਗੇ। ਈਸਾਈ ਧਰਮ ਨੂੰ ਅਪਣਾਉਂਦੇ ਹੋਏ ਬਹੁਤ ਸਾਰੇ ਜਿਹੜੇ ਈਸਾਈ ਧਰਮ ਨੂੰ ਅਪਣਾਉਂਦੇ ਹੋਏ, ਤਾਂ ਇਸ ਪਾਸੇ ਦੀ ਤਸਵੀਰ ਤੁਸੀਂ ਦਿਖਾ ਦੀ ਇੱਕ ਵਾਰੀ, ਤਾਂ ਸੁਰੱਖਿਆ ਦੇ ਜਿਹੜੇ ਸਖਤ ਇੰਤਜ਼ਾਮ ਨੇਗੇ ਉਹ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਕੀਤੇ ਗਏ ਨੇ। ਅਲੱਗ-ਅਲੱਗ ਜਗ੍ਹਾ ਦੇ ਉੱਪਰ ਜਿਹੜੀ ਪੁਲਿਸ ਦੀ ਤੈਨਾਤੀ ਹੈਗੀ ਉਹ ਵਧਾ ਦਿੱਤੀ ਗਈ ਹੈਗੀ, ਪੁਲਿਸ ਦੀ ਜਿਹੜੀ ਨਫਰੀ ਹੈਗੀ ਉਹ ਇਸ ਜਗ੍ਹਾ ਦੇ ਉੱਪਰ ਵਧਾਈ ਗਈ ਹੈਗੀ। ਤਾਂ ਲਗਾਤਾਰ ਜਿਹੜੇ ਕਹੀਏ ਕਿ ਮੋਹਾਲੀ ਦਾ ਪ੍ਰਸ਼ਾਸਨ ਹੋਵੇ ਤਾਂ ਉਸ ਪਾਸੇ ਦੀ ਤਸਵੀਰ ਤੇਜਿੰਦਰ ਥੋੜਾ ਮੂਵਮੈਂਟ ਲੈਣ ਦੀ ਕੋਸ਼ਿਸ਼ ਕਰੀਏ ਤਾਂ ਤੁਹਾਨੂੰ ਨਜ਼ਰ ਆਏਗਾ ਕਿ ਸ਼ਾਇਦ ਕੋਈ ਹਲਚਲ ਉਧਰੋਂ ਆ ਸਕਦੀ ਹੈ, ਕਿਉਂਕਿ ਕਿਸੇ ਵੀ ਵਕਤ ਕਿਸੇ ਵੀ ਗੇਟ ਤੋਂ ਜਿਹੜਾ ਬਾਹਰ ਹੈਗਾ ਉਹ ਕੱਢਿਆ ਜਾ ਸਕਦਾ ਹੈਗਾ। ਤਾਂ ਇਸ ਪਾਸੇ ਵੀ ਜਿਹੜਾ ਤੈਨਾਤੀ ਹੈਗੀ ਉਹ ਵਧਾਈ ਗਈ ਹੈਗੀ। ਦੂਸਰੇ ਪਾਸੇ ਜਿਹੜਾ ਫਰੰਟ ਏਰੀਆ, ਕਿਉਂਕਿ ਮੋਹਾਲੀ ਦੀ ਕੋਰਟ ਦਾ ਜਦੋਂ ਅਸੀਂ ਜ਼ਿਕਰ ਕਰਦੇ ਹਾਂ ਤਾਂ ਅਲੱਗ-ਅਲੱਗ ਜਿਹੜੇ ਗੇਟ ਨੇਗੇ ਉਹ ਇਸ ਪੂਰੀ ਦੀ ਪੂਰੀ ਕੋਰਟ ਨੂੰ ਲੱਗਦੇ ਨੇਗੇ। ਅਜਿਹੇ ਦੇ ਵਿੱਚ ਅਲੱਗ-ਅਲੱਗ ਗੇਟ ਦਾ ਜਿਹੜਾ ਇਸਤੇਮਾਲ ਹੈਗਾ ਉਹ ਕੀਤਾ ਜਾਂਦਾ ਹੈਗਾ ਕਿ ਕਿਸ ਗੇਟ ਤੋਂ ਜਿਹੜਾ ਬਾਹਰ ਹੈਗਾ ਉਹ ਲਿਆਂਦਾ ਜਾਵੇ। ਇਹ ਖਾਸ ਤਰੀਕੇ ਦੇ ਨਾਲ ਜਿਹੜੀਆਂ ਚੀਜ਼ਾਂ ਨੇ ਉਹ ਦੇਖੀਆਂ ਜਾਂਦੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇਹ ਇਹ ਏਰੀਆ ਤੁਸੀਂ ਦੇਖੋਗੇ ਪੂਰੇ ਦਾ ਪੂਰਾ ਤਾਂ ਤੁਹਾਨੂੰ ਨਜ਼ਰ ਆਏਗਾ ਕਿ ਇਸ ਏਰੀਏ ਦੀ ਜਿਹੜੀ ਇੱਕ ਫਰੰਟ ਸਾਈਡ ਦੀ ਤਸਵੀਰ ਹੈ ਤੁਹਾਨੂੰ ਉਹ ਨਜ਼ਰ ਆ ਰਹੀ ਹੈਗੀ ਇਸ ਪਾਸੇ ਤੋਂ। ਤਾਂ ਅੱਜ ਮੁਹਾਲੀ ਦੀ ਜੋ ਜ਼ਿਲ੍ਹਾ ਅਦਾਲਤ ਹੈ ਉਸ ਦੇ ਵੱਲੋਂ ਇੱਕ ਵੱਡਾ ਫੈਸਲਾ ਜਿਹੜਾ ਉਹ ਪਾਸਟਰ ਬਲਜਿੰਦਰ ਦੇ ਮਾਮਲੇ ਦੇ ਵਿੱਚ ਜਿਹੜਾ ਦਿੱਤਾ ਗਿਆ ਹੈਗਾ ਕਿ ਉਹਨਾਂ ਨੂੰ ਜਿਹੜਾ ਦੋਸ਼ੀ ਆ ਉਹ ਕਰਾਰ ਦਿੱਤਾ ਗਿਆ। ਤਾਂ ਜੁਡੀਸ਼ੀਅਲੀ ਕੋਰਟ ਕੰਪਲੈਕਸ ਦੀ ਜਿਹੜੀ ਤੁਸੀਂ ਤਸਵੀਰ ਹੈ ਉਹ
ਸੋ ਬਿਲਕੁਲ ਬਿਲਕੁਲ ਖਾਸ ਤੌਰ ਤੇ ਰੋਹਿਤ, ਜਿਸ ਤਰੀਕੇ ਦੇ ਨਾਲ ਦੋ ਹਜ਼ਾਰ ਅਠਾਰਾਂ ਦੇ ਮਾਮਲੇ ਦੇ ਵਿੱਚ ਜਿਹੜੀ ਹੈ ਸਖਤੀ ਦੇ ਨਾਲ ਸਜ਼ਾ ਸੁਣਾਈ ਗਈ ਹੈ, ਉਮਰ ਕੈਦ ਜਿਹੜੀ ਹੈ ਸਜ਼ਾ ਉਹ ਹੋ ਚੁੱਕੀ ਹੈ, ਤਾਂ ਹੋਰ ਵੀ ਜਿਹੜੀਆਂ ਮੁਸ਼ਕਲਾਂ ਨੇ ਉਹ ਵੀ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਪਾਸਟਰ ਬਜਿੰਦਰ ਦੀਆਂ, ਕਿਉਂਕਿ ਹਾਲੇ ਤਾਂ ਇੱਕ ਮਾਮਲੇ ਦੇ ਵਿੱਚ ਸਜ਼ਾ ਹੋਈ ਹੈ। ਸੇਮ ਐਜ਼ it is Dera Sacha Sauda ਵਾਲੇ ਵਾਂਗ ਇੱਕ ਸ਼ਖਸ ਸਾਹਮਣੇ ਆਇਆ, ਇੱਕ ਮਹਿਲਾ ਸਾਹਮਣੇ ਆਈ ਹੈ। ਉਸ ਮਹਿਲਾ ਦਾ, ਉਸ ਪੀੜਤਾ ਦਾ ਕਹਿਣਾ ਹੈ ਕਿ ਹਲੇ ਹੋਰ ਵੀ ਬਹੁਤ ਨੇ ਮਹਿਲਾਵਾਂ, ਜਾਂ ਫਿਰ ਕਹਿ ਲਈਏ ਕਿ ਬੀਤੇ ਦਿਨ ਦੀ ਆਪਾਂ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਦੇਖੀ ਜਿਸ ਦੇ ਵਿੱਚ ਮਹਿਲਾ ਦੇ ਨਾਲ ਕੁੱਟਮਾਰ ਕਰਦਾ ਹੋਇਆ ਪਾਸਟਰ ਬਜਿੰਦਰ ਨਜ਼ਰ ਆਇਆ ਸੀ।
ਦੇਖੋ ਗੁਰਪ੍ਰੀਤ, ਜਿਹੜੇ ਕੁੱਟਮਾਰ ਦੇ ਮਾਮਲੇ ਹੁੰਦੇ ਆ ਨਾ, ਉਹਨਾਂ ਮਾਮਲਿਆਂ ਨੂੰ ਇੱਕ ਥੋੜੇ ਛੋਟੇ ਮਾਮਲਿਆਂ ਦੇ ਨਾਲ ਦੇਖਿਆ ਜਾ ਸਕਦਾ, ਪਰ ਇੱਕ ਰੇਪ ਦਾ ਕੇਸ ਹੋਵੇ ਜਾਂ ਕਹਿ ਲਈਏ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਹੋਰ ਮਾਮਲਾ ਆਇਆ ਸੀ ਜਦੋਂ ਇੱਕ ਨਾਬਾਲਿਗ ਦੇ ਵੱਲੋਂ ਇਲਜ਼ਾਮ ਲਗਾਏ ਗਏ ਸੀਗੇ, ਉਸ ਕੇਸ ਦਾ ਮੈਂ ਜ਼ਿਕਰ ਕਰਾਂ, ਉਹ ਕਾਫੀ ਗੰਭੀਰ ਜਿਹੜੇ ਮਾਮਲੇ ਆ ਉਹ ਹੋ ਜਾਂਦੇ ਨੇ, ਕਿਉਂਕਿ ਅਜਿਹੇ ਮਾਮਲਿਆਂ ਦੇ ਵਿੱਚ ਜਿਹੜੀ ਸਜ਼ਾ ਹੈਗੀ ਉਹ ਵੀ ਬਹੁਤ ਵੱਡੀ ਹੁੰਦੀ ਆ ਔਰ ਨਾਲ ਦੀ ਨਾਲ ਜਿਹੜਾ ਖਾਸ ਤਰੀਕੇ ਦੇ ਨਾਲ ਅਸੀਂ ਜ਼ਿਕਰ ਕਰੀਏ ਤਾਂ ਉਸ ਦੇ ਵਿੱਚ ਜਿਹੜੀਆਂ ਸਜ਼ਾਵਾਂ ਦੇ ਨਾਲ ਨਾਲ ਰਾਹਤ ਛੇਤੀ ਨਹੀਂ ਮਿਲ ਪਾਉਂਦੀ। ਇੱਕ ਵਾਰ ਫੇਰ ਤੁਹਾਨੂੰ ਜਿਹੜੀ ਤਸਵੀਰ ਹੈਗੀ ਇਹ ਇਹ ਇੱਕ ਪਾਸੇ ਦੀ ਤਸਵੀਰ ਤੁਹਾਨੂੰ ਦਿਖਾ ਦਈਏ ਔਰ ਨਾਲ ਦੀ ਨਾਲ ਤੁਸੀਂ ਦੇਖੋਗੇ ਕਿ ਪੁਲਿਸ ਪੂਰੇ ਤਰੀਕੇ ਦੇ ਨਾਲ ਅਲਰਟ ਹੈ। ਜਿਹੜੀ ਮੁਹਾਲੀ ਦੇ ਪੁਲਿਸ ਅਧਿਕਾਰੀ ਨੇਗੇ ਉਹ ਪੂਰੇ ਤਰੀਕੇ ਦੇ ਨਾਲ ਅਲਰਟ ਨੇਗੇ ਔਰ ਇਹ।